ਐਡਵੋਕੇਟ ਗੁਰਵਿੰਦਰ ਬਾਈ ਨੂੰ ਬੇਨਤੀ ਕਰਦਾ ਕਿ ਉਹ ਆ ਕੇ ਚੰਦ ਸ਼ਬਦ ਸਾਡੇ ਨਾਲ ਸਾਂਝੇ ਕਰਨ। ਬਾਈ ਗੁਰਵਿੰਦਰ।
ਸਾਹਮਣੇ ਬੈਠੇ ਪਿੰਡ ਰੁਪਾਣਾ ਤੇ ਬਾਹਰੋਂ ਆਏ ਸਾਰਿਆਂ ਦਾ ਮੈਂ ਇੱਥੇ ਜੀ ਆਇਆਂ ਕਰਦਾ ਔਰ ਧੰਨਵਾਦ ਵੀ। ਯਾਦਾਂ ਦੇ ਰੁਪਾਣਾ, ਜੇ ਇੱਥੇ ਆਪਾਂ ਸਿੰਘ ਪਾ ਲੈਂਦੇ ਨੇ, ਉਹਨਾਂ ਦੀਆਂ ਸਾਰੀਆਂ ਕਿਤਾਬਾਂ ਤੇ ਗੁਰਦੇਵ ਸਿੰਘ ਰੁਪਾਣਾ ਲਿਖਿਆ। ਇਹ ਸੁਜੈਸ਼ਨ ਹੈ ਜੀ, ਕੋਈ ਲਾਂਭਾ ਨਹੀਂ। ਤਾਂ ਯਾਦਾਂ ਗੁਰਦੇਵ ਸਿੰਘ ਰੁਪਾਣਾ ਦੀਆਂ ਹੁੰਦੀਆਂ। ਹੁਣ ਦੇਖੋ, ਮੈਂ ਸਾਹਿਤਕਾਰ ਨਹੀਂ, ਨਾ ਹੀ ਮੈਂ ਕਦੇ ਕੁਛ ਲਿਖਿਆ ਪੜ੍ਹਿਆ ਨਾ ਇੰਨਾ, ਅਤੇ ਗੁਰਦੇਵ ਸਿੰਘ ਰੁਪਾਣਾ ਬਾਰੇ ਜਿੰਨਾ ਲਾਲੀ ਜਾਣਦਾ, ਸ਼ਾਇਦ ਮੈਂ ਵੀ ਉਨਾ ਨਹੀਂ ਜਾਣਦਾ ਪਿੰਡ ਦਾ ਹੋਣ ਦੇ ਨਾਤੇ। ਉਹਨਾਂ ਦੇ ਨਾਲ ਮੇਰੀ ਜਿਹੜੀ ਜਾਣ ਪਛਾਣ ਹੈ ਜਾਂ ਮੈਨੂੰ ਉਹਨਾਂ ਬਾਰੇ ਪਤਾ ਲੱਗਿਆ, ਤਾਂ ਮੇਰੇ ਨਾਨਕੇ ਹਰਿਆਣੇ 'ਚ ਹੈ। ਨੱਬੇ 'ਚ ਮੈਂ ਦਸਵੀਂ ਕੀਤੀ, ਸ਼ਾਇਦ ਇਕਾਨਵੇਂ ਬਾਨਵੇਂ ਦੀ ਗੱਲ ਹੋਊਗੀ। ਮੈਂ ਬੱਸ 'ਤੇ ਚੱਲਿਆ ਸੀ ਆਪਦੇ ਨਾਨਕਿਆਂ ਨੂੰ, ਤਾਂ ਡੱਬਵਾਲੀ ਤੋਂ ਕੋਈ ਸਟੂਡੈਂਟ ਚੜ੍ਹੇ, ਉਹਨਾਂ ਦੇ ਹੱਥ 'ਚ ਨਾ ਇੱਕ ਕਿਤਾਬ, ਮੈਂ ਬੈਠਾ ਉਹ ਖੜ੍ਹਾ ਮੇਰੇ ਬਰਾਬਰ, ਤਾਂ ਗੁਰਦੇਵ ਸਿੰਘ ਰੁਪਾਣਾ ਨਾਵਲ ਸੀ ਗੌਰੀ ਗੋਰੀ। ਮੈਨੂੰ ਐਂ ਲੱਗਿਆ ਸ਼ਾਇਦ ਕੋਈ ਰੁਪਾਣਾ ਹੋਰ ਪਿੰਡ ਹੋਣਾ ਹੈ ਨਾ, ਉੱਥੋਂ ਦੇ ਹੋਣਗੇ। ਅਤੇ ਮੈਂ ਘਰੇ ਆ ਕੇ ਆਪਦੇ ਤਾਇਆ ਜੀ ਨੂੰ ਜਾਂ ਫਾਦਰ ਸਾਹਿਬ ਨੂੰ ਪੁੱਛਿਆ, ਮੈਂ ਕਿਹਾ ਜੀ ਆਪਣੇ ਪਿੰਡ ਤੋਂ ਕੋਈ ਗੁਰਦੇਵ ਸਿੰਘ ਵੀ ਹੈਗੇ ਆ? ਕਹਿੰਦੇ ਬੱਲੀ ਦਿੱਲੀ, ਦਿੱਲੀ ਵਾਲੇ, ਆਮ ਕਰਕੇ ਜਿਵੇਂ ਪਿੰਡ 'ਚ ਉਹਨਾਂ ਨੂੰ ਦਿੱਲੀ ਵਾਲੇ ਕਹਿੰਦੇ ਸੀ। ਮੈਂ ਕਿਹਾ ਜੀ ਮੈਂ ਉਹਨਾਂ ਦੇ ਕਿਤਾਬ ਸੀ ਕਿਸੇ ਦੇ ਹੱਥ 'ਚ, ਉਹ ਵੇਖੀ, ਕਹਿੰਦੇ ਉਹ ਲਿਖਦੇ ਆ, ਬਹੁਤ ਸੋਹਣਾ ਲਿਖਦੇ ਆ। ਫਿਰ ਮੈਂ ਉਹਨਾਂ ਨੂੰ ਮਿਲਿਆ ਉਦੋਂ ਉਦੋਂ ਤਾਂ ਜਸਟ ਮੈਂ ਛੋਟਾ ਸੀ, ਜਿਵੇਂ ਬੱਚੇ ਮਿਲ ਕੇ ਆਉਂਦੇ ਆ ਉਸ ਤਰ੍ਹਾਂ ਮਿਲ ਆਇਆ। ਜਿਹੜਾ ਉਹਨਾਂ ਨਾਲ ਅਸਲ ਮਿਲਣ ਦਾ ਸਬੱਬ ਬਣਦਾ ਜਾਂ ਉਸ ਤੋਂ ਬਾਅਦ ਮੁਲਾਕਾਤਾਂ ਸ਼ੁਰੂ ਹੁੰਦੀਆਂ, ਜਦੋਂ ਉਹਨਾਂ ਨੂੰ ਸਾਹਿਤ ਅਕੈਡਮੀ ਪੁਰਸਕਾਰ ਮਿਲਿਆ ਤਾਂ ਮੇਰਾ ਮੇਰੀ ਭੂਆ ਜੀ ਦਾ ਬੇਟਾ ਹੈ ਇਕਬਾਲ ਗਦਾਰਾ ਅਬੋਹਰ ਤੋਂ, ਉਹ ਮਿਲਣ ਆਏ ਉਹਨਾਂ ਨੂੰ, ਘਰੇ ਆਏ। ਮੈਨੂੰ ਕਹਿੰਦੇ ਯਾਰ ਉੱਧਰ ਜਾਣਾ? ਮੈਂ ਕਿਹਾ ਜੀ ਚੱਲਾਂ। ਉਹ ਸਾਡੇ ਨਾਲ ਬਾਬੇ ਦੀ ਥਾਂ ਲੱਗਦੇ ਸੀ, ਕਹਿੰਦੇ ਉਹਦੇ ਬਾਬੇ ਕੋਲ ਜਾਣਾ ਮਿਲਣ? ਮੈਂ ਕਿਹਾ ਚੱਲਦੇ ਹਾਂ ਜੀ। ਉਸ ਤੋਂ ਬਾਅਦ ਲਗਾਤਾਰ ਹਰੇਕ ਹਫ਼ਤੇ ਹੀ ਤਕਰੀਬਨ ਜਾਂ ਦੂਜੇ ਹਫ਼ਤੇ ਸ਼ਨੀ ਐਤਵਾਰ ਇੱਕ ਦੋ ਘੰਟੇ ਉਹਨਾਂ ਨਾਲ ਬਿਤਾਈ ਦੇ। ਤਾਂ ਉਹਨਾਂ ਨੇ ਸਾਹਿਤ ਲਿਖਿਆ ਬਹੁਤ ਉੱਚ ਕੋਟੀ ਦਾ, ਕਿਤਾਬਾਂ ਸਾਰੀਆਂ ਪੜ੍ਹੀਆਂ। ਉਹਦੇ ਬਾਰੇ ਤਾਂ ਤੁਸੀਂ ਜੋ ਸਾਹਿਤ ਦੇ ਜਾਣੂ ਹੋ ਉਹੀ ਵਧੀਆ ਦੱਸ ਸਕਦੇ ਹੋ। ਮੈਨੂੰ ਤਾਂ ਐਂ ਜੇ ਲੱਗਦਾ ਹੁੰਦਾ ਵੀ ਜਿਵੇਂ ਇੱਕ ਬੱਚਾ ਦੁੱਧ ਚੁੰਘਦਾ ਨਾ, ਤੇ ਜਦੋਂ ਉਹਦੀ ਮਾਂ ਉਹ ਤੋਂ ਦੁੱਧ ਛਡਾਉਂਦੀ ਹੈ ਤਾਂ ਉਹ ਹੋਰ ਜਿੱਦ ਕਰਦਾ ਵੀ ਮੈਂ ਹੋਰ ਦੁੱਧ ਚੁੰਘਣਾ। ਉਹਦੇ 'ਚ ਮਮਤਾ ਵੀ ਹੁੰਦੀ ਹੈ, ਭੁੱਖ ਵੀ ਹੁੰਦੀ ਹੈ। ਅਤੇ ਜਦੋਂ ਬਾਬਾ ਜੀ ਦੀਆਂ ਕਹਾਣੀਆਂ ਪੜ੍ਹਦੇ ਹਾਂ ਆਪਾਂ ਰੁਪਾਣਾ ਸਾਹਿਬ ਦੀਆਂ, ਕਹਾਣੀ ਮੁੱਕ ਜਾਂਦੀ ਹੈ ਪਰ ਆਪਣੀ ਭੁੱਖ ਅਤੇ ਉਹ ਮਮਤਾ ਜਿਹੀ ਨਹੀਂ ਮਰਦੀ। ਐਂ ਲੱਗਦਾ ਯਾਰ ਕਹਾਣੀ ਥੋੜ੍ਹੀ ਜਿਹੀ ਹੋਰ ਵੱਡੀ ਹੁੰਦੀ, ਨਾਲ ਤੁਰ ਪੈਂਦੇ ਹਾਂ। ਉਹਨਾਂ ਨੂੰ ਪੁੱਛਣਾ ਵੀ ਜੀ ਬੜਾ ਸਾਦੀ ਤੁਹਾਡੀ ਬੋਲੀ ਹੈ ਜੀ, ਸਾਦੀ ਲੈਂਗੁਏਜ 'ਚ ਲਿਖੀਆਂ, ਬੜੇ ਸੌਖੇ ਜਿਹੇ ਸ਼ਬਦ ਹੈ। ਤਾਂ ਉਹ ਅਕਸਰ ਕਹਿ ਦਿੰਦੇ ਸੀ ਯਾਰ ਜਿਹੜੀ ਸੌਖੀ ਬੋਲੀ 'ਚ ਔਖੀ ਗੱਲ ਲਿਖੀ ਜਾਵੇ ਨਾ, ਉਹੀ ਲੋਕ ਪੜ੍ਹਦੇ ਆ।
ਔਖੀ ਬੋਲੀ 'ਚ ਤੁਸੀਂ ਗੱਲ ਲਿਖੋ, ਉਹਦਾ ਕਈ ਵਾਰੀ ਮਤਲਬ ਹੀ ਕੋਈ ਨਹੀਂ ਬਣਦਾ। ਔਖੇ ਸ਼ਬਦ ਹੁੰਦੇ ਆ, ਉਹ ਅਗਲਾ ਪੜ੍ਹਦਾ ਬੰਦੇ ਨੂੰ ਮਗਰਲੇ ਦਾ ਮਤਲਬ ਭੁੱਲ ਜਾਂਦਾ, ਕਿਉਂਕਿ ਆਮ ਪਾਠਕ ਤਾਂ ਆਮ ਬੰਦਾ ਨਾ, ਜਿਹਦਾ ਸਾਹਿਤ ਨਾਲ ਵਾਸਤਾ ਨਹੀਂ, ਕੋਈ ਸਾਡੇ ਵਰਗਾ ਜਿਹਨੇ ਬਸ ਇੱਕ ਇੰਟਰਸਟ ਨਾਲ ਪੜ੍ਹਨੀ ਆ। ਤਾਂ ਉਹਨਾਂ ਦੀਆਂ ਬੜੀਆਂ ਯਾਦਾਂ ਹੈ। ਇੱਕ ਉਹ ਗੱਲ ਸੁਣਾਉਂਦੇ ਹੁੰਦੇ ਸੀ, ਆਂਦੇ ਕੋਈ ਬੰਦਾ ਜ਼ਿਮੀਂਦਾਰ ਜਾਂ ਜੱਟ ਕਹਿ ਲਓ, ਬਾਜ਼ਾਰ ਗਿਆ, ਮੜਾਸਾ ਮਾਰਿਆ ਉਹਦੇ, ਮੁੱਕੜ ਮਾਰਿਆ ਉੱਤੇ ਉਹਦੇ ਖੇਸ ਦਾ, ਬਾਜ਼ਾਰ ਚੋਂ ਲੰਘਿਆ ਤੇ ਲਾਲੇ ਇੱਕ ਇਸ ਪਾਸੇ ਤੇ ਇੱਕ ਉਸ ਪਾਸੇ, ਸ਼ਾਇਦ ਹਕੀਮਾਂ ਵਾਲੀ ਗਲੀ ਦੀ ਗੱਲ ਕਰਦੇ ਹੋਣਗੇ, ਭੀੜੀ ਗਲੀ। ਉਹ ਇੱਧਰਲਾ ਉੱਧਰਲੇ ਨੂੰ ਆਂਦਾ, ਯਾਰ ਆਹ ਵੇਖ ਢੋਰ ਜਾਂਦੇ। ਚਲੋ ਟੱਪ ਗਿਆ ਵਿਚਾਰਾ, ਵਾਪਸੀ ਤੇ ਆਇਆ, ਲਾਲੇ ਨੂੰ ਕਹਿੰਦਾ, ਯਾਰ ਕਰਿਆਨਾ ਲੈਣਾ ਘਰ ਦਾ ਸੌਦਾ। ਲਓ ਸਰਦਾਰ ਜੀ, ਲੈ ਲਿਆ। ਕੋਈ ਹੋਰ ਗਾਹਕ ਆਏ, ਗੱਲਾ ਖੋਲ੍ਹਿਆ, ਉਹਨੇ ਵੇਖ ਲਿਆ ਵਿੱਚ ਇੱਕ ਵੀਹ ਰੁਪਏ ਦਾ ਹਲਦੀ ਵਾਲਾ ਨੋਟ ਪਿਆ। ਸੌਦਾ ਬੰਨ੍ਹ ਲਿਆ ਜਦੋਂ ਸਾਰਾ ਤੇ ਤੁਰ ਪਿਆ। ਉਹ ਸੇਠ ਕਹਿੰਦਾ, ਯਾਰ ਤੂੰ ਪੈਸੇ ਨਹੀਂ ਦਿੱਤੇ, ਪੈਸੇ ਤਾਂ ਦੇ ਜਾ ਸੌਦੇ ਦੇ। ਕਹਿੰਦਾ ਦਿੱਤੇ ਆ। ਰੌਲਾ ਪਾ ਲਿਆ ਉਹਨੇ, ਰੌਲਾ ਪਾ ਲਿਆ, ਲੋਕ ਇਕੱਠੇ ਹੋ ਗਏ। ਆਂਦਾ ਜੀ ਇਹਨੇ ਪੈਸੇ ਨਹੀਂ ਦਿੱਤੇ। ਆਂਦਾ ਇਹ ਨਹੀਂ ਮੇਰੇ ਮੋੜਦਾ। ਸਾਢੇ ਚਾਰਾਂ ਦਾ ਕਿ ਪੰਜਾਂ ਦਾ ਸੌਦਾ ਦਾ ਮੈਂ ਵੀਹ ਰੁਪਏ ਦਿੱਤੇ ਆ, ਬਾਕੀ ਮੇਰੇ ਪੈਸੇ ਨਹੀਂ ਮੋੜਦਾ। ਉਹ ਆਂਦਾ ਇਹਨੇ ਪੈਸੇ ਦਿੱਤੇ ਨਹੀਂ, ਮੈਂ ਮੋੜਾਂ ਕਾਹਦੇ? ਪੂਰਾ ਰੌਲਾ ਪੈ ਗਿਆ ਜੀ, ਇਕੱਠ ਹੋ ਗਿਆ। ਆਂਦਾ ਜੀ ਗੱਲਾ ਖੋਲੋ, ਮੇਰਾ ਹਲਦੀ ਵਾਲਾ ਵੀਹਾਂ ਦਾ ਨੋਟ ਪਿਆ ਵਿੱਚ। ਗੱਲਾ ਖੋਲ੍ਹਿਆ, ਨੋਟ ਨਿਕਲ ਆਇਆ। ਚਲੋ ਅਗਲੇ ਦਿਨ ਉਹ ਫਿਰ ਜਾ ਵੜਿਆ ਦੁਕਾਨ ਮੂਹਰੇ, ਜਾ ਕੇ ਆਂਦਾ ਢੋਰ ਆ ਗਏ। ਤੇ ਸੇਠ ਕਹਿੰਦਾ ਅਸੀਂ ਬਾਈ ਵੇਂਹਦੇ ਹੀ ਨਹੀਂ, ਫਿਰਦੇ ਰਹਿਣ ਢੋਰ। ਚਲੋ ਮੈਂ ਕਿਹਾ ਬਾਬਾ ਜੀ ਝੂਠ ਨਾ ਬੋਲਿਆ ਜੇ, ਮੈਨੂੰ ਤਾਂ ਲੱਗਦਾ ਵੀ ਤੁਸੀਂ ਨਾ ਹੋ ਕਿਤੇ। ਨਾ ਬੋਲੇ ਨਾ, ਹੱਸ ਕੇ ਜੇ ਟਾਲਤਾ। ਅਗਲੇ ਹਫਤੇ ਮੈਂ ਗਿਆ, ਮੈਨੂੰ ਕਹਿੰਦੇ ਯਾਰ ਦਿੱਲੀ ਮੈਨੂੰ ਕਹਿੰਦੇ ਸੀ ਵੀ ਤੂੰ ਨਾ ਟੀਚਰ ਕਰਦਾ ਤੇ ਤੇਰੀ ਗੱਲ ਦੀ ਸਮਝ ਬਹੁਤ ਲੇਟ ਆਉਂਦੀ ਆ, ਇਹ ਆਂਦੇ ਆਪਣੇ ਪਿੰਡ ਨੂੰ ਹੀ ਬਾਰ ਹੈ, ਉਦਣ ਤੂੰ ਮੈਨੂੰ ਟੀਚਰ ਕਰ ਗਿਆ, ਮੈਨੂੰ ਤਾਂ ਸਮਝ ਹੀ ਅਗਲੇ ਦਿਨ ਆਈ ਵੀ ਮੈਨੂੰ ਤੂੰ। ਮੈਂ ਕਿਹਾ ਨਹੀਂ ਜੀ ਨਹੀਂ, ਮਾਫੀ ਮੰਗਦਾ ਮੈਂ ਵੀ ਇੰਨਾ ਬੜੇ ਹਲਕੀ ਜੀ ਗੱਲ ਕਰਦੇ ਨਹੀਂ ਜਿਹਦਾ ਮਤਲਬ ਬੜਾ ਵੱਡਾ ਹੋਣਾ। ਹੋਰ ਗੱਲਾਂ ਪਿੰਡ ਦੀਆਂ ਜਿਵੇਂ ਦੱਸ ਕੇ ਗਏ ਆ, ਸੱਥ ਚ ਆਉਣਾ ਕੇਸੀ ਸਾਹਿਬ ਨੇ ਦੱਸਿਆ, ਜਿਵੇਂ ਉਹਨਾਂ ਦੀ ਕਹਾਣੀ ਹੈ ਇਤ ਪ੍ਰਵਾਸੇ, ਉਹਦੇ 'ਚ ਮੈਨੂੰ ਇਹ ਲੱਗਦਾ ਵੀ ਸਾਡੇ ਪਿੰਡ ਦੇ ਤਿੰਨ ਚਾਰ ਬੰਦੇ ਜਿਵੇਂ ਉਸ ਕਹਾਣੀ 'ਚ ਤੁਰੇ ਫਿਰਦੇ ਆ। ਇੱਕ ਸ਼ਾਇਦ ਸੰਤੋ ਬੌਰਨੀ ਕਹਾਣੀ ਹੈ, ਬਾ ਕਮਾਲ ਕਹਾਣੀ। ਵੇਖੋ ਔਰਤ ਦੇ ਕਿੱਡੀ ਵੱਡੀ ਹੱਕ। ਹੁਣ ਇੱਥੇ ਜੀ ਅੱਜ ਚੱਲਦੇ ਹਾਂ, ਅਸੀਂ ਦੋਵੇਂ ਵਕਾਲਤ ਕਰਦੇ ਹਾਂ, ਲੋਕ ਤੁਰੇ ਫਿਰਦੇ ਆ ਅਦਾਲਤਾਂ 'ਚ, ਡਿਵੋਰਸ ਕੇਸ ਹੈ ਜੀ, ਕੁੱਟਮਾਰ ਹੁੰਦੀ ਆ ਨਾ। ਇੱਕ ਔਰਤ ਜਿਹੜੀ ਆਪਦੇ ਉਸ ਪਰਿਵਾਰ ਨੂੰ ਸਮਰਪਿਤ ਵੀ ਹੈ ਜਿਹੜਾ ਉਹਨੇ ਛੱਡ ਕੇ ਤੁਰ ਜਾਣਾ, ਉਹ ਆਲੂ ਪੱਟ ਰਹੀ ਹੈ, ਦਿਹਾੜੀ ਕਰ ਰਹੀ ਹੈ, ਰਾਤ ਨੂੰ ਉਹਨੇ ਉਹ ਘਰ ਛੱਡ ਜਾਣਾ, ਉਹਦੇ ਘਰ ਵਾਲੇ ਨੂੰ ਵੀ ਇਸ ਗੱਲ ਦਾ ਪਤਾ ਹੈ, ਪਰ ਫਿਰ ਵੀ ਉਹ ਜਿਹੜਾ ਪਰਾਂਦੀ ਦੀ ਗੱਲ ਕਰਦੇ ਆ, ਉਹ ਜਿਹੜਾ ਖਰਚਾ ਹੋਇਆ ਹੁੰਦਾ ਵਿਆਹ 'ਤੇ ਉਹ ਪੂਰਾ ਕਰਕੇ ਫਿਰ ਉਹ ਘਰ ਛੱਡ ਕੇ ਜਾਊਗੀ। ਬੜੇ ਸੌਖੇ ਤਰੀਕੇ ਨਾਲ ਕਿੱਡੀ ਵੱਡੀ ਔਰਤ ਦੀ ਆਜ਼ਾਦੀ ਦੀ, ਔਰਤ ਦੇ ਹੱਕਾਂ ਦੀ, ਔਰਤ ਦੀ ਖੁੱਲ੍ਹ ਦੀ, ਔਰਤ ਦੀ ਮਿਹਨਤ ਦੀ, ਔਰਤ ਦੀ ਸਿਰਜਣਾ ਦੀ ਗੱਲ ਕੀਤੀ।
ਇਹਨਾਂ ਗੱਲਾਂ ਦੇ ਬੜੇ ਔਖੇ ਔਖੇ ਆਰਟੀਕਲ ਲਿਖੇ ਜਾਂਦੇ ਆ ਤੇ ਗੁਰਦੇਵ ਸਿੰਘ ਰੁਪਾਣਾ ਨੇ ਇੱਕ ਐਂ ਜਿਹੀ ਕਹਾਣੀ ਲਿਖਤੀ, ਜਿਹੜਾ ਬੰਦਾ ਪੜ੍ਹਦਾ ਉਸ ਕਹਾਣੀ ਦੇ ਨਾਲ ਹੀ ਤੁਰ ਪੈਂਦਾ। ਉਹਨੂੰ ਇਹ ਲੱਗਦਾ ਸ਼ਾਇਦ ਮਿੰਦੋ ਜਾਂ ਸੰਤੋ ਬੌਰਨੀ ਮੇਰੀ ਗੁਆਂਢਣ ਹੈ ਜਾਂ ਮੇਰੀ ਘਰ ਚੋਂ ਹੈ ਕੋਈ, ਜਿਹੜਾ ਉਹਦਾ ਮਜਬੂਰ ਜਾਂ ਪਤੀ ਬੈਠਾ ਉਹਨੂੰ ਉਹਦੇ ਚੋਂ ਆਪ ਦਾ ਆਪ ਦਿਸਦਾ। ਬੜੀਆਂ ਗੱਲਾਂ। ਇੱਕ ਇੱਥੇ ਨੂਰਦੀਨ ਮੁਹੰਮਦ ਨੰਬਰਦਾਰ ਹੁੰਦੇ ਸੀ ਸੰਤਾਲੀ ਤੋਂ ਪਹਿਲਾਂ, ਅਤੇ ਬੜਾ ਪਿੰਡ 'ਚ ਮਸ਼ਹੂਰ ਹੈ ਜੀ ਨੂਰੀ ਵਾਲਾ ਪਿੱਪਲ ਇੱਕ ਹੁੰਦਾ ਸੀ। ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਬਾਪ, ਉਹਨਾਂ ਨੇ ਅਕਸਰ ਗੱਲ ਕਰਨੀ ਵੀ ਨੂਰੀ ਵਾਲਾ ਪਿੱਪਲ ਵੇਖਿਆ ਤੂੰ? ਮੈਂ ਕਿਹਾ ਜੀ ਹਾਂ, ਉਹ ਅੱਧ ਅੱਧ ਸੜਿਆ ਜਿਹਾ ਖੜ੍ਹਾ ਹੁੰਦਾ ਸੀ ਸਾਡੇ ਬਚਪਨ ਵੇਲੇ। ਉਹਦੀ ਕਹਾਣੀ ਮੈਂ ਨਹੀਂ ਕਹਿੰਦੇ ਆ ਕਿਸੇ ਮੁਸਲਮਾਨ ਨੰਬਰਦਾਰ ਦੇ ਵੰਸ਼ ਸੀ ਨੂਰੀ ਦੇ, ਨਹੀਂ ਕਹਿੰਦੇ ਇਹ ਗੱਲ ਨਹੀਂ। ਇੱਕ ਮੁਸਲਮਾਨ ਔਰਤ, ਉਹਦੇ ਸੰਬੰਧ ਬਣ ਗਏ ਪਰਿਵਾਰਕ ਤੋਂ ਬਾਹਰ, ਉਹਨੂੰ ਇੰਨਾ ਜਲੀਲ ਅਤੇ ਇੰਨਾ ਤਸ਼ੱਦਦ ਕੀਤਾ ਗਿਆ ਉਹਦੇ 'ਤੇ, ਉਹ ਸ਼ਬਦ ਵੀ ਕਹਿੰਦੇ ਬਿਆਨ ਨਹੀਂ ਕਰ ਸਕਦੇ। ਉਹ ਉਸ ਪਿੱਪਲ ਦੇ ਥੱਲੇ ਪਾਣੀ 'ਚ ਬੈਠੀ ਰਹਿੰਦੀ ਸੀ ਵਿਚਾਰੀ। ਐਂਡ 'ਤੇ ਉਹ ਗਲ ਕੇ ਇਨਫੈਕਸ਼ਨ ਹੋਈ, ਉਹਦੇ ਇੰਟਰਨਲ ਪਾਰਟਸ ਦੇ ਵਿੱਚ ਕੁਛ ਉਹਨਾਂ ਨੇ ਇਹੋ ਜਿਹਾ ਪਾਇਆ ਵੀ ਉਹ ਵਿਚਾਰੀ ਗਲ ਕੇ ਮਰ ਗਈ। ਮੈਂ ਕਿਹਾ ਬਾਬਾ ਜੀ ਕਹਾਣੀ ਲਿਖ ਦਈਏ ਇਹਦੇ 'ਤੇ। ਕਹਿੰਦੇ ਨਹੀਂ ਯਾਰ ਲਿਖੀ ਨਹੀਂ ਜਾਂਦੀ। ਕਹਿੰਦੇ ਮੈਂ ਬਹੁਤ ਵਾਰੀ ਕਾਗਜ਼ ਪੈਨ ਚੱਕਿਆ, ਮੇਰਾ ਰੋਣ ਨਿਕਲ ਜਾਂਦਾ। ਉਦੋਂ ਮੈਂ ਛੋਟਾ ਸੀ, ਅਸੀਂ ਵੇਖਣ ਜਾਣਾ, ਦੂਰ ਖੜ੍ਹ ਕੇ ਵੇਖਣਾ, ਉਹ ਵਿਚਾਰੀ ਉੱਥੇ ਖੜ੍ਹੀ ਹੈ। ਕਹਾਣੀ ਨਹੀਂ ਮੈਂ ਲਿਖ ਨਹੀਂ ਸਕਦਾ ਕਹਿੰਦੇ ਇਹਦੇ 'ਤੇ। ਉਹ ਬੜਾ ਸਮਾਜ ਨੂੰ ਦੇਣ ਵਾਲੀ ਕਿਤੇ, ਪਰ ਕਿਤੇ ਨਾ ਕਿਤੇ ਫਿਰ ਉਹ ਵੀ ਮਜਬੂਰ ਹੋ ਗਏ ਵੀ ਯਾਰ ਇੰਨਾ ਤਸ਼ੱਦਦ ਝੱਲ ਕੇ ਜਿੱਥੇ ਬੰਦਾ ਲਿਖ ਵੀ ਨਹੀਂ ਸਕਦਾ, ਤੁਸੀਂ ਆਪ ਵੇਖੋ ਕਿੰਨੀ ਵੱਡੀ ਗੱਲ ਹੋਊਗੀ। ਉਸ ਤੋਂ ਬਾਅਦ ਹੋਰ ਨਿੱਕੀਆਂ ਨਿੱਕੀਆਂ ਗੱਲਾਂ, ਕਿਸੇ ਨਾਲ ਕੋਈ ਗਿਲਾ ਨਹੀਂ, ਉਹਨਾਂ ਦਾ ਨਾਂ ਕਈ ਵਰਤ ਗਏ, ਕਈ ਉਹਨਾਂ ਦੀਆਂ ਕਿਤਾਬਾਂ ਹੋਰ ਤਰੀਕੇ ਨਾਲ ਛਾਪ ਕੇ ਵੇਚ ਗਏ, ਕਿਸੇ ਨਾਲ ਕੋਈ ਗਿਲਾ ਨਹੀਂ ਕੀਤਾ। ਸ਼ਾਇਦ ਇੱਕ ਪਹਿਲਾਂ ਪਾਪਾ ਪ੍ਰੀਤਮ ਸਿੰਘ 'ਤੇ ਕੇਸ ਕੀਤਾ ਸੀ, ਉਹ ਵੀ ਜਿੱਦਣ ਉਹਨੇ ਕਹਿਤਾ ਗੁਰਦੇਵ ਸਿੰਘ ਛੱਡ, ਉਹ 'ਤੇ ਛੱਡਤਾ। ਹੁਣ ਇੱਕ ਉਹਨਾਂ ਨੇ ਐਂਡ ਜੇ 'ਤੇ ਲਾਲੀ ਉਹਨਾਂ ਦਾ ਵਕੀਲ ਸੀ, ਇੱਕ ਕੇਸ ਕੀਤਾ, ਜਿਹੜੇ ਬੰਦੇ ਪੱਗਾਂ ਚੱਕੀ ਫਿਰਦੇ ਸੀ ਵੀ ਤੁਸੀਂ ਸਾਡੇ ਗੁਰੂ ਹੋ, ਸਾਨੂੰ ਚੇਲਾ ਮੰਨ ਲਓ ਜਾਂ ਮੁੰਨ ਲਓ, ਉਹ ਬੰਦੇ ਗਵਾਹੀਆਂ ਮੁੱਕਰ ਗਏ। ਗਿਲਾ ਫਿਰ ਵੀ ਕਿਸੇ ਤੇ ਨਹੀਂ। ਮੈਂ ਕਿਹਾ ਬਾਬਾ ਜੀ ਗਲਤ ਕੀਤਾ। ਕਹਿੰਦੇ ਕਿਉਂ? ਉਹਨੇ ਆਪਦੇ ਕਿਰਦਾਰ ਨਾਲ ਕਰਤਾ, ਆਪਦੇ ਕਿਰਦਾਰ ਦੇ ਹਿਸਾਬ ਨਾਲ ਜ਼ਿੰਦਗੀ ਜਿਉਂਦੀ ਜਾਂਦਾ, ਉਹਨੇ ਗਲਤ ਥੋੜ੍ਹੀ ਕੀਤਾ, ਉਹਦਾ ਮਨ ਹੀ ਇੰਨਾ ਕੁ ਸੀ, ਉਹਨੇ ਆਪਦੀ ਸੋਚ ਮੁਤਾਬਕ ਸਹੀ ਕੀਤਾ, ਉਹਦੀ ਸੋਚ ਹੀ ਐਡੀ ਕੁ ਸੀ, ਉਹਨੇ ਲਾਂਭਾ ਨਹੀਂ ਦਿੱਤਾ ਕਿਸੇ ਨੂੰ। ਬਾਕੀ ਸਾਹਿਤ ਅਕੈਡਮੀ ਅਵਾਰਡ ਮਿਲਿਆ, ਉਹਨਾਂ ਦੀ ਕੋਈ ਉਹਨਾਂ ਨੂੰ ਨਾ ਮਿਲਦਾ ਤਾਂ ਕੋਈ ਲਾਂਭਾ ਨਹੀਂ ਸੀ, ਜੇ ਮਿਲ ਗਿਆ ਤਾਂ ਕੋਈ ਖੁਸ਼ੀ ਵੀ ਨਹੀਂ। ਢਾਹਾਂ ਕਲੇਰਾਂ ਵਾਸਤੇ ਜ਼ੋਰ ਲਾਇਆ, ਬਾਹਰ ਜਾਣ ਵਾਸਤੇ ਵੀ ਉੱਥੇ ਤੁਸੀਂ ਬਾਹਰ ਬੁਲਾਇਆ ਉਹਨਾਂ ਨੇ ਫੰਕਸ਼ਨ 'ਤੇ ਤੁਹਾਨੂੰ ਇਨਾਮ ਦੇਣਾ, ਉੱਥੇ ਸੱਦ ਕੇ ਕਹਿੰਦੇ ਮੈਂ ਜਾਣਾ ਹੀ ਨਹੀਂ। ਜਦੋਂ ਦੋ ਟੁੱਕ ਬੰਦਾ ਇਹ ਗੱਲ ਕਹਦੇ ਮੈਂ ਜਾਣਾ ਹੀ ਨਹੀਂ, ਤਾਂ ਅਸੀਂ ਕਿਹਾ ਵੀ ਪਾਵਰ ਆਫ ਅਟਾਰਨੀ ਦੇ ਦਿਓ, ਲਾਲੀ ਨੂੰ ਦੇ ਦਿਓ, ਇਹ ਬਤੌਰ ਐਡਵੋਕੇਟ ਤੁਹਾਡਾ ਜਾਊਗਾ। ਕਹਿੰਦੇ ਯਾਰ ਆਪਾਂ ਕਿਉਂ ਜਾਈਏ ਕਿਸੇ ਦੇ, ਜੇ ਮੇਰੇ 'ਚ ਕੁਛ ਹੈ ਤਾਂ ਉਹ ਆਉਣਗੇ, ਜੇ ਮੇਰੇ 'ਚ ਕੁਛ ਨਹੀਂ ਤਾਂ ਉਹ ਨਹੀਂ ਆਉਣਗੇ। ਆਂਦਾ ਗੱਲ ਤਾਂ ਇੰਨੀ ਹੈ।
ਫਿਰ ਜਿਹੜੀ ਕਹਾਣੀ ਉਹਨਾਂ ਦੀ ਇੱਕ ਸ਼ੀਸ਼ਾ ਹੈ ਸ਼ਾਇਦ, ਉਹ ਵੀ ਮੈਂ ਪੁੱਛਿਆ, ਮੈਂ ਕਿਹਾ ਬਾਬਾ ਜੀ ਇਹ ਕਹਾਣੀ ਵਾਕਈ ਉਹ ਬਿਲਕੁਲ ਸੱਚੀ ਘਟਨਾ ਦੇ ਆਧਾਰਿਤ ਕਹਾਣੀ ਹੈ, ਬਿਲਕੁਲ ਹੰਡਰਡ ਐਂਡ ਵਨ ਪਰਸੈਂਟ ਕਹਿੰਦੇ ਸੱਚੀ ਹੈ, ਚਲੋ ਪਾਤਰ ਬਦਲਣਾ ਪੈਂਦਾ। ਉਹ ਬੰਦੇ ਦੀ ਮੌਤ ਵੀ ਉਵੇਂ ਹੋਈ। ਹੁਣ ਮੈਨੂੰ ਨਹੀਂ ਪਤਾ ਲੱਗਦਾ ਵੀ ਉਹ ਪੁੰਨ ਵਰਗਾ ਪਾਪ ਸੀ ਕਿ ਪਾਪ ਵਰਗਾ ਪੁੰਨ। ਬੰਦਾ ਉਲਝ ਜਾਂਦਾ ਉਹ ਕਹਾਣੀ ਪੜ੍ਹ ਕੇ, ਯਾਰ ਇਹ ਕੀ ਹੈ, ਪੁੰਨ ਹੈ ਕਿ ਪਾਪ ਹੈ, ਕਿ ਪਾਪ ਹੈ ਕਿ ਪੁੰਨ ਹੈ। ਮਤਲਬ ਐਡੀ ਵੱਡੀ ਗੱਲ ਬੜੇ ਸਾਫ਼ ਜਿਹੇ ਸ਼ਬਦਾਂ 'ਚ, ਬੜੇ ਸੌਖੇ ਸ਼ਬਦਾਂ 'ਚ, ਬੜੀ ਹੌਲੀ ਜਿਹੇ ਕਹਿ ਦੇਣੀ, ਉਹ ਕਿਸੇ ਕਿਸੇ ਦੇ ਹਿੱਸੇ ਆਈ ਹੈ। ਅਤੇ ਸਾਹਿਤ ਦੇ ਵਿੱਚ ਉਹਨਾਂ ਦਾ ਕੀ ਮੁਕਾਮ ਹੈ ਉਹ ਸਾਹਿਤਕਾਰ ਜਾਣਦੇ ਹੀ ਹੈ। ਜਿਹੜਾ ਬੰਦਾ ਬਿਨਾਂ ਲਾਲਚ ਤੋਂ, ਜਿਵੇਂ ਦਿੱਲੀ ਉਹਨਾਂ ਦਾ ਘਰ ਸਾਹਿਤ ਕਰਮੀਆਂ ਦਾ ਜਾਂ ਸਾਹਿਤਕਾਰਾਂ ਦਾ ਅੱਡਾ ਰਿਹਾ, ਜੇ ਕੋਈ ਪੰਜਾਬ 'ਚੋਂ ਗਿਆ, ਜੇ ਉਹਦੇ ਮਨ 'ਚ ਇੱਕ ਗੱਲ ਹੁੰਦੀ ਸੀ ਕਿਤੇ ਹੋਰ ਨਾ ਮੈਨੂੰ ਟਿਕਾਣਾ ਮਿਲਿਆ ਤਾਂ ਗੁਰਦੇਵ ਸਿੰਘ ਰੁਪਾਣਾ ਦਾ ਘਰ ਮੈਨੂੰ ਝੱਲੂਗਾ। ਇੱਥੇ ਵੀ ਉਹਨਾਂ ਦਾ ਇਹੀ ਹਾਲ ਸੀ, ਕਿਸੇ ਨੇ ਆਉਣਾ ਰੁਪਾਣਾ ਚੱਲਦੇ ਹਾਂ ਜੀ, ਮੇਰੇ ਕਿਸੇ ਦੋਸਤ ਮਿੱਤਰ ਨੇ, ਕਿਸੇ ਰਿਸ਼ਤੇਦਾਰ ਨੇ ਪੁੱਛਣਾ ਵੀ ਰੁਪਾਣਾ ਸਾਹਿਬ ਨੂੰ ਮਿਲਣਾ ਹੈ। ਅਖੀਰਲੇ ਦਿਨਾਂ 'ਚ ਵੀ ਜਦੋਂ ਕਾਫੀ ਹਾਲਾਤ ਠੀਕ ਨਹੀਂ ਸੀਗੇ ਸਿਹਤ ਪੱਖੋਂ, ਉਦੋਂ ਵੀ ਉਹਨਾਂ ਨੇ ਕਦੇ ਨਾਂਹ ਨਹੀਂ ਕੀਤੀ, ਪ੍ਰੋਪਰ ਮਿਲਣਾ, ਬਹਿ ਕੇ ਜਿੰਨੀਆਂ ਕੁ ਗੱਲਾਂ ਹੋਣੀਆਂ ਗੱਲਾਂ ਕਰਨੀਆਂ। ਬਸ ਇਹ ਯਾਦਾਂ ਜੀ ਉਹਨਾਂ ਦੀਆਂ। ਹੌਲੀ ਹੌਲੀ ਹਰੇਕ ਬੰਦੇ ਨੇ ਤੁਰ ਜਾਣਾ, ਕਿਸੇ ਨੂੰ ਕੋਈ ਯਾਦ ਨਹੀਂ ਕਰਦਾ, ਪਰ ਇੱਕ ਵੱਡੀ ਗੱਲ ਹੈ ਵੀ ਆਪਾਂ ਉਹਨਾਂ ਨੂੰ ਯਾਦ ਕਰਦੇ ਹਾਂ। ਅਤੇ ਆਪਦੇ ਬਾਰੇ ਕਈ ਵਾਰੀ ਆਪਦੇ ਬਾਰੇ ਵੀ ਬੜਾ ਹਾਸੋਹੀਣੀ ਜਿਹੀ ਗੱਲ ਕਰ ਦਿੰਦੇ। ਕਹਿੰਦੇ ਇੱਕ ਸਾਡੇ ਪਿੰਡ ਦਾ ਹੀ ਹੈ ਵਕੀਲ ਸਾਹਿਬ, ਆਸਟ੍ਰੇਲੀਆ ਗਏ ਆ, ਕਹਿੰਦੇ ਉਹਦਾ ਭਰਾ ਮੇਰੇ ਕੋਲ ਆਇਆ, ਕਹਿੰਦਾ ਜੀ ਮੈਨੂੰ ਉਹਨਾਂ ਦਾ ਫੋਨ ਆਇਆ ਸੀ। ਉਹਨਾਂ ਨੂੰ ਉੱਥੇ ਕਿਸੇ ਨੇ ਪੁੱਛਿਆ ਵੀ ਤੁਹਾਡੇ ਪਿੰਡ ਦਾ ਕੋਈ ਗੁਰਦੇਵ ਸਿੰਘ ਰੁਪਾਣਾ ਕਹਾਣੀਆਂ ਕਹੂਣੀਆਂ ਵੀ ਲਿਖਦਾ। ਉਹ ਵਕੀਲ ਨੇ ਆਪਦੇ ਭਰਾ ਨੂੰ ਫੋਨ ਕੀਤਾ ਅਤੇ ਗਾਂਹ ਉਹ ਵੀ ਸਲੱਗ ਮੇਰੇ ਵਰਗਾ ਦਾ ਕਈ ਗੁਰਦੇਵ ਆ ਯਾਰ, ਇੱਕ ਤਾਂ ਨਾਈ ਹੈ, ਇੱਕ ਮਿਸਤਰੀ ਹੈ, ਦੋ ਤਿੰਨ ਜੱਟਾਂ ਦੇ ਹੈ, ਇੱਕ ਮਾਸਟਰ ਹੈ, ਇੱਕ ਹਲਵਾਈ ਹੈ। ਅਤੇ ਕਹਿੰਦਾ ਯਾਰ ਉਹਨਾਂ 'ਚੋਂ ਤਾਂ ਕਿਹੜਾ ਕਹਾਣੀ ਲਿਖ ਸਕਦਾ। ਅਤੇ ਇਹਨਾਂ ਦਾ ਪਿੰਡ ਰਹਿੰਦੇ ਨੂੰ ਪੰਦਰਾਂ ਸਾਲ ਹੋ ਗਏ, ਉਹਨਾਂ ਨੂੰ ਪਤਾ ਹੀ ਨਹੀਂ। ਇਹ ਉਹਨਾਂ ਦੀ ਤਰਾਸਦੀ ਨਹੀਂ, ਇਹ ਸਾਡੀ ਤਰਾਸਦੀ ਹੈ ਵੀ ਇਹੋ ਜਿਹੇ ਹੀਰੇ ਆ ਜਿਹੜੇ ਉਹ ਗੁੰਮਨਾਮ ਹੀ ਤੁਰ ਜਾਂਦੇ ਆ ਕਈ ਵਾਰੀ। ਚਲੋ ਬਾਹਰ ਜਿਹੜੇ ਸਾਹਿਤ ਦੇ ਨਾਲ ਅਟੈਚ ਆ ਉਹਨਾਂ ਵਾਸਤੇ ਬਹੁਤ ਵੱਡੀ ਹਸਤੀ ਸੀ, ਪਰ ਸਾਡੇ ਪਿੰਡ ਦੀ ਮੈਂ ਕਹੂੰਗਾ ਸ਼ਰਮ ਵਾਲੀ ਗੱਲ ਹੈ ਜੇ ਕੋਈ ਬੰਦਾ ਇਹ ਕਵੇ ਸਾਡੇ ਪਿੰਡ ਗੁਰਦੇਵ ਨਾਈ, ਮਿਸਤਰੀ, ਜੱਟ, ਮਾਸਟਰ ਤਾਂ ਹੈਗਾ, ਪਰ ਗੁਰਦੇਵ ਸਿੰਘ ਰੁਪਾਣਾ ਜਿਹੜਾ ਕਹਾਣੀਆਂ ਲਿਖਦਾ ਉਹਦਾ ਮੈਨੂੰ ਨਹੀਂ ਪਤਾ। ਇੱਦੂ ਹੋਰ ਵੱਡੀ ਸਾਡੇ ਵਾਸਤੇ ਸ਼ਰਮ ਦੀ ਗੱਲ ਨਹੀਂ ਹੋ ਸਕਦੀ। ਬਾਕੀ ਯਾਦਾਂ ਉਹਨਾਂ ਦੀਆਂ ਜਿਵੇਂ ਜਿੰਨੀਆਂ ਕੁ ਯਾਦ ਸੀ ਮੈਂ ਤੁਹਾਨੂੰ ਦੱਸਤੀਆਂ। ਬੜਾ ਲੰਮਾ ਸਮਾਂ, ਘੱਟੋ ਘੱਟ ਦਸ ਬਾਰਾਂ ਪੰਦਰਾਂ ਸਾਲ ਹਰੇਕ ਸ਼ਨੀ ਐਤਵਾਰ ਉਹਨਾਂ ਦਾ ਸਾਥ ਮਾਣਿਆ। ਜਦੋਂ ਕਿਤੇ ਉਹਨਾਂ ਦੀ ਗੱਲ ਹੁੰਦੀ ਤਾਂ ਲੱਗਦਾ ਵੀ ਸ਼ਾਇਦ ਉਹ ਅੱਜ ਵੀ ਜਿਉਂਦੇ ਆਪਦੀਆਂ ਕਿਤਾਬਾਂ ਜ਼ਰੀਏ। ਅਤੇ ਬਾਕੀ ਸਮਾਂ ਵੀ ਆਪਣਾ ਸੀਮਤ ਹੈ, ਬੁਲਾਰੇ ਕਾਫੀ ਨੇ। ਜੇ ਕੁਛ ਮੇਥੋਂ ਗਲਤ ਬੋਲਿਆ ਗਿਆ ਹੋਵੇ ਕਿਸੇ ਦੇ ਵੀ ਖਿਲਾਫ ਤਾਂ ਉਹਦੇ ਲਈ ਮੈਂ ਮਾਫੀ ਮੰਗਦਾ ਕਿ ਧੰਨਵਾਦ।